ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਬੁਲਾ ਦਿਓ ਜੀ ਫਤਿਹ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਮਨਜੀਤ ਕੌਰ ਹੈ ਮੈਂ ਜਰਮਨੀ ਤੋਂ ਆਇਆ ਮੈਂ ਸਾਈਕਲ ਯਾਤਰਾ ਲਈ ਜਰਮਨੀ ਤੇ ਦੁਨੀਆ ਤੇ ਸਾਈਕਲ ਯਾਤਰਾ ਹਨਾ ਹਾਂ ਹੁਣ ਕਿੱਥੋਂ ਆਇਆ ਅਨੰਦਪੁਰ ਸਾਹਿਬ ਤੋਂ ਹਾਂਜੀ ਕੋਲਾ ਮਹੱਲਾ ਕਿਵੇਂ ਰ ਗਿਆ ਹਾਂ ਹੋਰ ਮਹੱਲਾ ਕੋ ਬਹੁਤ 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 ਸੋਹਣੀ ਸੀ ਬਹੁਤ ਸੋਹਣਾ ਸੀ ਮਹੱਲਾ ਅਜਾਇਬਨ ਅੱਛਾ ਮਹੱਲਾ ਕੱਢਿਆ ਘੋੜੇ ਸਵਾਰੀ ਕੀਤੀ ਹੈ ਹਾਂ ਪੂਰੇ ਹਾਥੀ ਉੱਠ ਕੱਟ ਕੱਟ ਤਫ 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 ਬਸ ਪੂਰੇ ਜੋਹਰ ਦੇਖਿਆ ਗੱਤਕਾ ਤੇ ਇਹ ਜਰਮਨ ਤੋਂ ਨੇ ਮਨਜੀਤ ਕੌਰ ਜੀ ਤੇ ਇਹ ਯਾਤਰਾ ਤੇ ਨਿਕਲੇ ਆ ਪੰਜਾਬ ਯਾਤਰਾ ਦੇ ਉੱਤੇ ਹੈ ਤੇ ਆਹ ਦੇਖੋ ਭਈ ਆ ਸਾਦਾ ਜਿਹਾ ਸਾਈਕਲ ਆ ਸਿੰਪਲ ਸਾਈਕਲ ਤੇ ਇਹਦੇ ਉੱਤੇ ਜਿਹੜਾ ਇਹਨਾਂ ਨੇ ਪੂਰੀ ਯਾਤਰਾ ਕੰਪਲੀਟ ਕਰਨੀ ਆ ਹੁਣੇ ਚੱਲੇ ਨੇ ਸੁਲਤਾਨਪੁਰ ਲੋਧੀ ਸੁਲਤਾਨਪੁਰ ਲੋਧੀ ਤੋਂ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਤੋਂ ਹੁੰਦੇ ਹੋਏ ਗੁਰਦਾਸਪੁਰ ਗੁਰਦਾਸਪੁਰ ਤੋਂ ਫੇਰ ਅੱਗੇ ਤੇ ਪੰਜਾਬੀ ਪੂਰੀ ਬੋਲਦੇ ਆ ਹਨਾ ਕਿੱਥੋਂ ਸਿੱਖੀਏ ਆ ਮੈਂ ਫਰ ਸਾਈਕਲ ਭੀ ਭਾਸ਼ਾ ਸਿੱਖ ਰਹੀ ਹਾਂ ਪਰ ਮੈਨੂੰ ਤਾਂ ਕੋਈ ਪਤਾ ਪਉ ਨਹੀਂ ਸਕਤਾ ਸੋ ਜਰਮਨ ਵਿੱਚ ਸਟਾਰਿਕੋ ਵਿਦਿਆ ਵਿਦਿਆ ਨਹੀਂ ਹੈਗਾ ਵਿਦਿਆਲਾ ਨਹੀਂ ਹੈਗਾ ਸੋ ਮੈਂ ਪੰਜਾਬ ਆਈਸੀ ਦੀ ਪੰਜਾਬੀ ਭਾਸ਼ਾ ਸਿੱਖਣਾ ਦੇ ਸਕੂਲ ਜਾਂਦਾ ਸੋ ਮੈਂ ਚੰਪਾ ਨਸਾਇਬ ਸਕੂਲ ਜਾਂਦੀ ਸੀ ਦਮਦਮਾ ਸਾਹਿਬ ਵਾਜੀਪਾ ਤੇ ਕੋਈ ਹੋਣ ਦੇਖੋ ਕਿੱਡੀ ਸੋਹਣੀ ਪੰਜਾਬੀ ਬੋਲਦੇ ਆ ਤੇ ਇਹਨਾਂ ਨੇ ਅੰਮ੍ਰਿਤ ਵੀ ਛਕਿਆ ਹੋਇਆ ਹੈ ਅੰਮ੍ਰਿਤ ਕਦੋਂ ਛਕਿਆ ਸੀ ਹਾਂ ਦਿੱਤੂ ਕਿਨੇ 2 ਸਾਲ ਪਿਛੇ ਕਿੱਥੋਂ ਸ਼ਕਿਆ ਸੀ ਆਨੰਦਪੁਰ ਸਾਹਿਬ ਨਹੀਂ ਮਲਾਈ ਜੀ ਅਬ ਕੋਲਾਲੰਪੂਰ ਅਮਲੇਸ਼ੀਆ ਓਕੇ ਕੀ ਬਾਤ ਤੇ ਸਾਈਕਲ ਦੇਖੋ ਸਾਦਾ ਜਾਂ ਨੀਲਮ ਵਾਲਾ ਤੇ ਇਹਦੇ ਫੇਰੀ ਜਿਹੜੇ ਆ ਪੈਰੋਣੀ ਪੂਰੀ ਯਾਤਰਾ ਕਰਦੇ ਚੜਦੀ ਕਲਾ ਮਾਰੇ ਤੁਹਾਡੀ ਪੂਰੀ ਚੜਦੀ ਕਲਾ ਕਰੇ ਤੁਹਾਡੀ ਯਾਤਰਾ ਜਿਹੜੀ ਸਫਲ ਕਰੇ ਫਤੇ ਬੁਲਾ ਦੇ ਜਾਣ ਲੱਗਿਆ ਓਕੇ ਵਾਹਿਗੁਰੂ ਜੀ ਕੀ ਬਤ ਹੈ